ਬੰਦ ਕਰੋ ਨਸ਼ਿਆਂ ਦਾ ਵਪਾਰ, ਬੰਦ ਕਰੋ ਨਸ਼ਿਆਂ ਦਾ ਵਪਾਰ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ। ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਲੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੋ ਅਸੀਂ ਇਹ ਧਰਨਾ ਪੀਰੂ ਬੰਦਾ ਸ਼ਮਸ਼ਾਨ ਘਾਟ, ਜਿਹੜਾ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕਾਂ ਦਾ ਜਿੱਥੇ ਉੱਥੇ ਰਿਹਾਇਸ਼ ਹੈ ਸਲੇਮ ਟਾਬਰੀ, ਉਹਦੇ ਬਿਲਕੁਲ ਮੁਹੱਲੇ ਦੇ ਅੰਦਰ ਜਿੱਥੇ ਤੁਹਾਨੂੰ ਕੋਈ ਚਾਹ ਦੀ ਦੁਕਾਨ ਵੀ ਨਹੀਂ ਮਿਲੂਗੀ, ਉੱਥੇ ਠੇਕਾ ਖੁੱਲ੍ਹਿਆ।
ਜੀ
ਦੇਖੋ, ਉਰੇ ਨਾ ਤਾਂ ਕੋਈ ਗਾਹਕ ਦਾ, ਨਾ ਕੋਈ ਆਉਣ ਦਾ, ਨਾ ਕੋਈ ਜਾਣ ਦਾ ਕੋਈ ਸਬੱਬ ਵੀ ਨਹੀਂ ਹੈਗਾ।
ਜੀ
ਲੇਕਿਨ ਮੈਨੂੰ ਇਹ ਲੱਗਦਾ ਵੀ ਉਰੇ ਠੇਕੇਦਾਰ ਜਿਹੜੇ ਐਕਸਾਈਜ਼ ਦੇ ਆਫੀਸਰ ਹੈ, ਉਹ ਬੜੇ ਸਮਾਰਟ ਹੋ ਗਏ। ਉਹਨਾਂ ਨੇ ਬਿਲਕੁਲ ਇੱਕ ਐਸੇ ਇਲਾਕੇ 'ਚ ਠੇਕਾ ਖੋਲ੍ਹਿਆ ਵੀ ਜਿੱਥੇ ਜਿਹੜਾ ਮਰਜ਼ੀ ਆਵੇ, ਜਿੰਦਾ ਮਰਜ਼ੀ ਪੀਵੇ, ਔਰ ਪਿੱਛੇ ਹਾਤਾ ਖੋਲ੍ਹਣ ਦੀ ਇਹਨਾਂ ਦੀ ਪਲੈਨਿੰਗ ਹੈ। ਚਲੋ ਹਾਤਾ ਖੁੱਲ੍ਹੇ ਨਾ ਖੁੱਲ੍ਹੇ, ਐਸੇ ਮੁਹੱਲਿਆਂ 'ਚ ਜਿੱਥੇ ਦਾਰੂ ਨਹੀਂ ਚਾਹੀਦੀ, ਜਿਹੜੀ ਆਪ ਦੀ ਸਰਕਾਰ ਹੈ, bhagwant maan ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ੇ ਵਿਰੁੱਧ, ਪਰ ਜਿਸ ਤਰ੍ਹਾਂ ਗਲੀਆਂ 'ਚ, ਮੁਹੱਲਿਆਂ 'ਚ, ਖੁੰਝਿਆਂ 'ਚ ਠੇਕੇ ਖੁੱਲ੍ਹਦੇ ਪਏ ਹੈ, ਉਹ ਤਾਂ ਯੁੱਧ ਨਸ਼ੇ ਵਿਰੁੱਧ ਨਹੀਂ ਲੱਗਦਾ, ਯੁੱਧ ਸ਼ਾਂਤੀ ਵਿਰੁੱਧ ਲੱਗਦਾ।
ਜੀ
ਉਹ ਯੁੱਧ ਨਹੀਂ ਹੈਗਾ, ਉਹ ਤਾਂ ਨਸ਼ੇ ਵੇਚਣ ਦੀ ਹੋਰ ਜ਼ਿਆਦਾ ਪਲੈਨਿੰਗ ਹੋਈ ਹੈ। ਸੋ ਇਹ ਸਭ ਮੁਹੱਲੇ ਵਾਸੀ ਜਿਨ੍ਹਾਂ ਦੇ ਘਰ ਵਾਲੇ ਸ਼ਾਮ ਨੂੰ ਬੀਬੀਆਂ ਭੈਣਾਂ ਦੇ ਕੰਮ ਮਜ਼ਦੂਰੀ ਕਰਕੇ ਆਉਂਦੇ ਆ, ਜੇ ਸਾਹਮਣੇ ਠੇਕਾ ਹੋਵੇਗਾ, ਕਿਤੇ ਨਾ ਕਿਤੇ ਇਹ ਆਮ ਆਦਮੀ ਨੂੰ ਨਸ਼ੇ ਵੱਲ ਤੋਰਨ ਦਾ ਇੱਕ ਪ੍ਰਯਾਸ ਹੈ।
ਜੀ
ਸੋ ਪਿੱਛੇ ਐਮ ਐਲ ਏ ਸਾਹਿਬ ਰਹਿੰਦੇ ਆ। ਆ ਹੁਣੀ ਕੁਝ ਦਿਨ ਪਹਿਲਾਂ ਐਮ ਐਲ ਏ ਸਾਹਿਬ ਨੇ ਆ ਨਜ਼ਦੀਕ ਹੀ ਸਪੋਰਟਸ ਉਹ ਖੋਲ੍ਹਿਆ, ਪਾਰਕ ਬਣਾਇਆ ਵੀ ਉੱਥੇ ਬੰਦੇ ਮਿਹਨਤ ਕਰੇ ਤੇ ਨਾਲ ਹੀ ਪਊਆ ਪਵੇ ਤੇ ਉਹ ਵਧੀਆ ਉਹ ਐਕਸਰਸਾਈਜ਼ ਕਰੇ। ਤਾਂ ਮੈਨੂੰ ਸਮਝ ਨਹੀਂ ਆਉਂਦਾ ਵੀ ਐਮ ਐਲ ਏ ਸਾਹਿਬ ਨੂੰ ਵੀ ਇਹ ਉਹਨਾਂ ਦੀ ਰਜ਼ਾਮੰਦੀ ਬਗੈਰ ਨਹੀਂ ਖੁੱਲ੍ਹ ਸਕਦਾ। ਤਾਂ ਇਹਨਾਂ ਨੇ ਬੜਾ ਮਾੜਾ ਕੰਮ ਕੀਤਾ ਤੇ ਅਸੀਂ ਇਸ ਠੇਕੇ ਦੇ ਖਿਲਾਫ ਆ ਵੀ ਇਹ ਠੇਕਾ ਬੰਦ ਹੋਣਾ ਚਾਹੀਦਾ। ਹਾਂ, ਮੇਨ ਰੋਡ ਤੇ ਜਿੱਥੇ ਗਾਹਕ ਆਮ ਜਾਂਦਾ ਉੱਥੇ ਠੇਕੇ ਖੁੱਲ੍ਹਣੇ ਚਾਹੀਦੇ।
ਜੀ
ਇਹ ਗੌਰਮੈਂਟ ਬਹੁਤ ਮਾੜੀ ਜਿਹੜੀ ਐਕਸਾਈਜ਼ ਗੌਰਮੈਂਟ ਕੀਤੀ ਹੈ।
ਜੀ ਦੇ ਬਿਲਕੁਲ ਨਾਲ ਘਰ ਹੈਗੇ ਆ, ਕਿ ਹੁਣ ਕਿਤੇ ਨਾ ਕਿਤੇ ਧੀਆਂ ਭੈਣਾਂ ਵੀ ਬਾਹਰ ਨਿਕਲਣਗੀਆਂ, ਉਹਨਾਂ ਨੂੰ ਦਿੱਕਤ ਆਏਗੀ।
ਸਰ, ਇਹ ਮੁਹੱਲਾ ਇਸ ਤਰ੍ਹਾਂ ਧੀਆਂ ਭੈਣਾਂ ਬਾਹਰ ਨਹੀਂ ਨਿਕਲਣਗੀਆਂ, ਸਾਰੇ ਦਿਨ ਬੈਠਦੀਆਂ ਵਿਚਾਰੀਆਂ ਬਾਹਰ ਆ, ਇੱਕ ਇੱਕ ਕਮਰਾ ਤੇ ਥੋੜ੍ਹੀ ਜਿਹੀ ਵਿੱਚ ਬਾਹਰ ਮੌਸਮ ਠੰਡਾ ਹੁੰਦਾ ਬੈਠਦੇ, ਸਾਰਾ ਮੁਹੱਲਾ ਹੀ ਉਰੇ ਬਾਹਰ ਬੈਠਦਾ ਆ। ਨਾਲ ਹੀ ਉਰੇ ਸ਼ਿਵ ਮੰਦਿਰ ਵੀ ਹੈਗਾ ਪਿੱਛੇ ਗਲੀ 'ਚ, ਨਾਲ ਹੀ ਵਾਲਮੀਕੀ ਮੰਦਿਰ ਵੀ ਹੈਗਾ। ਮਤਲਬ ਕਿਸੇ ਨੂੰ ਕੋਈ ਚਿੰਤਾ ਨਹੀਂ। ਸਰਕਾਰ ਜਿਹੜੀ ਹੈਗੀ ਆ ਉਹ ਸਿਰਫ ਤੇ ਸਿਰਫ ਪੈਸੇ ਕਮਾਉਣ ਲੱਗੀ ਹੈ, ਔਰ ਜਿਹੜੇ ਠੇਕੇਦਾਰਾਂ ਤੋਂ ਮੋਟੇ-ਮੋਟੇ ਪੈਸੇ, ਦਿੱਲੀ 'ਚ ਵੀ ਸਕੈਮ ਹੋਇਆ ਸੀ, ਚਲੋ ਦਿੱਲੀ ਉਹ ਲੋਕਾਂ ਨੇ ਉਹ ਸਰਕਾਰ ਹੀ ਉਖਾੜਤੀ, ਹੁਣ ਪੰਜਾਬ 'ਚ ਉਖਾੜਨ ਦੀ ਲੋੜ ਹੈ। ਜੇ ਇਹ ਜੇ ਕੰਮ ਕਰਦੇ ਰਹਿਣਗੇ, ਅਸੀਂ ਸਿਰਫ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਵੀ ਇਹ ਕੰਮ ਨਾ ਕਰੋ, ਮੁਹੱਲਿਆਂ 'ਚ ਗਲੀਆਂ 'ਚ ਠੇਕੇ ਖੋਲ੍ਹਣੇ ਬੰਦ ਕਰੋ।
ਜੀ, ਇਹ ਧਰਨਾ ਹੁਣ ਕਦ ਤੱਕ ਚੱਲੇਗਾ ਸਰ?
ਨਹੀਂ, ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਜੋ ਸਾਡਾ ਡੈਮੋਕ੍ਰੈਟਿਕ ਜੋ ਅਸੀਂ ਵੇ ਦੇ ਨਾਲ ਅਸੀਂ ਧਰਨਾ ਮਾਰਿਆ, ਅਸੀਂ ਅਫਸਰ ਸਾਹਿਬਾਨਾਂ ਨੂੰ ਮਿਲਾਂਗੇ ਤੇ ਇਹਨੂੰ ਪੰਜ ਸੱਤ ਦਿਨ ਹੀ ਆ ਮੈਂ ਤਾਂ ਬੋਰਡ ਪਰਸੋਂ ਦੇਖਿਆ, ਉਸ ਤੋਂ ਪਹਿਲਾਂ ਤਾਂ ਕੋਈ ਪੁਰਾਣਾ ਤਾਂ ਨਾਕ ਲੱਗਿਆ ਹੋਵੇ ਕਹਿ ਨਹੀਂ ਸਕਦੇ, ਪਰ ਇਹ ਬੋਰਡ ਪਰਸੋਂ ਲੱਗਿਆ ਮੈਂ ਜਿਹੜਾ ਲੱਗਿਆ।
ਇਹ ਠੇਕਾ ਕਦੋਂ ਖੁੱਲਿਆ ਜੀ ਇਹ?
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਇਹ ਠੇਕਾ ਬੰਦ ਹੋਣਾ ਚਾਹੀਦਾ। ਮੈਂ ਮਹੱਲੇ ਵਾਲੇ ਸਾਰਾ ਸਾਰੇ ਮਹੱਲੇ ਵਾਲੇ ਖੜੇ ਆ, ਇਹ ਕੋਈ ਰਾਜਨੀਤੀ, ਸਭ ਮਹੱਲੇ ਵਾਲੇ ਖੜੇ ਆ, ਕਹਿੰਦੇ ਵੀ ਨਹੀਂ।
ਜੀ ਜੀ।
ਆਹ ਨਿੱਕੇ ਨਿੱਕੇ ਬੱਚੇ ਤੁਸੀਂ ਦੇਖੋ, ਇਹ ਉਹਦੇ ਜੇ ਬੱਚੇ ਠੇਕੇ ਕੋਲ ਖੜਨਗੇ, ਕੋਈ ਮਾੜੇ ਅਨਸਰ ਵੀ ਆਣਗੇ, ਕੋਈ ਧੀ ਭੈਣ ਨੂੰ ਵੀ ਛੇੜਨਗੇ। ਸੋ ਅਸੀਂ ਕਹਿੰਦੇ ਵੀ ਇਹ ਠੇਕਾ ਬੰਦ ਹੋਣਾ।
ਸਰ, ਜੇ ਠੇਕਾ ਨਹੀਂ ਬੰਦ ਹੁੰਦਾ ਫਿਰ ਕੀ ਕਰੋਗੇ?
ਅਸੀਂ ਤਾਂ ਸਰਕਾਰ ਕੋਲੋਂ ਮੰਗ ਹੀ ਕਰ ਸਕਦੇ ਹਾਂ, ਅਸੀਂ ਕਿਹੜਾ ਕੋਈ ਡਾਂਗ ਚਲਾ ਸਕਦੇ ਹਾਂ। ਸਰਕਾਰ ਨੂੰ ਆਪਣੀ ਸੱਦ ਬੁੱਧੀ ਚਾਹੀਦੀ ਹੈ, ਐਮਐਲਏ ਸਾਹਿਬ ਨੂੰ ਚਾਹੀਦਾ, ਉਹਨਾਂ ਦਾ ਇਲਾਕਾ ਹੈ, ਕੌਂਸਟੀਚੁਐਂਸੀ ਨਹੀਂ ਕਹਿ ਰਿਹਾ, ਉਹ ਉਰੇ ਪਿੱਛੇ ਹੀ ਗਲੀ 'ਚ ਰਹਿੰਦੇ ਆ ਤੇ ਉਹਨਾਂ ਨੂੰ ਚਾਹੀਦਾ ਵੀ ਇਸ ਤਰ੍ਹਾਂ ਦਾ ਧਿਆਨ ਕਰ ਲੈਣ ਉਹਨਾਂ ਨੂੰ।
ਠੀਕ।
ਐਮਐਲਏ ਸਾਹਿਬ ਨੂੰ ਮਿਲੇ ਜਾ ਕੇ ਕੋਈ ਪਬਲਿਕ ਜਿਹੜੀ?
ਹਾਂ, ਐਮਐਲਏ ਸਾਹਿਬ ਨੂੰ ਲੋਕ ਹੀ ਮਿਲੇ ਆ ਤੇ ਉਹਨਾਂ ਨੇ ਕਿਹਾ ਮੈਂ ਕੋਸ਼ਿਸ਼ ਕਰਦਾ। ਮੈਂ ਨਹੀਂ ਮਿਲਿਆ, ਲੋਕੀ ਜ਼ਰੂਰ ਮਿਲੇ।
ਠੀਕ।
ਨਸ਼ਿਆਂ ਦਾ ਵਪਾਰ ਬੰਦ ਕਰੋ, ਨਸ਼ਿਆਂ ਦਾ ਵਪਾਰ ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ। ਸੀਐਮ ਮੁਰਦਾਬਾਦ, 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 ਅਮਲੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।